ਤਰਨ ਤਾਰਨ ਇਲੈਕਸ਼ਨ ਦੇ ਵਿੱਚ ਇੱਕ ਬਹੁਤ ਹੀ ਵੱਡਾ ਉਲਟ ਫੇਰ। ਇੰਜ ਲੱਗਦਾ ਸੀ ਜਿਵੇਂ ਕਿ ਆਮ ਆਦਮੀ ਪਾਰਟੀ ਜਾਂ ਮਨਦੀਪ ਸਿੰਘ ਖਾਲਸਾ ਦੇ ਵਿੱਚੋਂ ਕੋਈ ਇੱਕ ਹੀ ਬਾਜ਼ੀ ਮਾਰੇਗਾ, ਪਰ ਹੋਇਆ ਇਸ ਦੇ ਉਲਟ। ਅਕਾਲੀ ਦਲ ਚੱਲ ਰਿਹਾ 5000 ਵੋਟ ਤੋਂ ਅੱਗੇ ਤੇ ਇਹ ਗਿਣਤੀ ਵੱਧਦੀ ਜਾ ਰਹੀ ਆ, ਹੁਣ 7000 ਵੋਟ ਅੱਗੇ ਹੋ ਗਿਆ ਅਕਾਲੀ ਦਲ। ਇਹ ਬਹੁਤ ਹੀ ਇੱਕ ਵੱਡਾ ਝਟਕਾ, ਕਿਉਂਕਿ ਪਹਿਲਾਂ ਕਿਹਾ ਜਾ ਰਿਹਾ ਸੀ ਅਕਾਲੀ ਦਲ ਬਿਲਕੁਲ ਖਤਮ ਹੋ ਗਿਆ, ਅਕਾਲੀ ਦਲ ਬਿਲਕੁਲ ਸਾਫ਼ ਹੋ ਗਿਆ, ਪਰ ਲੋਕਾਂ ਦਾ ਇਹ ਕਹਿਣਾ ਕਿ ਅਕਾਲੀ ਦਲ ਨੇ ਹੀ ਜਿੰਨੇ ਕੰਮ ਕੀਤੇ ਸੀ ਉਹ ਸਾਡੇ ਹੁਣ ਤੱਕ ਕੰਮ ਆਏ, ਨਾ ਸਾਨੂੰ ਕਿਸੇ ਹੋਰ ਨੇ ਕੋਈ ਕੰਮ ਦਿੱਤਾ। ਆਮ ਆਦਮੀ ਪਾਰਟੀ ਜਿੱਥੇ ਆਪਾਂ ਵੇਖਿਆ ਕਿ ਵੱਡੇ ਵੱਡੇ ਦਿੱਗਜ ਪਹੁੰਚੇ ਸੀ ਤੇ ਮਨਦੀਪ ਸਿੰਘ ਖਾਲਸਾ ਦੇ ਨਾਲ ਵੀ ਜਿਵੇਂ ਅੰਮ੍ਰਿਤਪਾਲ ਸਿੰਘ ਇੰਨੀ ਲੀਡ ਤੇ ਜਿੱਤੇ ਸੀ, ਇੰਜ ਲੱਗਦਾ ਸੀ ਕਿ ਮਨਦੀਪ ਸਿੰਘ ਖਾਲਸਾ ਜਾਂ ਆਮ ਆਦਮੀ ਪਾਰਟੀ ਜਿਸ ਦੀ ਸਰਕਾਰ ਆ, ਦੋਨਾਂ ਚੋਂ ਇੱਕ ਬਣੇਗਾ, ਪਰ ਹੋਇਆ ਇਸ ਦੇ ਉਲਟ। ਅਕਾਲੀ ਦਲ ਜੋ ਕਿ ਲੀਡ ਉਸ ਦੀ ਬਰਕਰਾਰ ਆ, ਸਭ ਤੋਂ ਅੱਗੇ ਚੱਲ ਰਿਹਾ। ਅਕਾਲੀ ਦਲ ਉੱਪਰ ਵੱਡੇ ਵੱਡੇ ਦੋਸ਼ ਲੱਗੇ, ਹਾਲਾਂਕਿ ਉਹਨਾਂ ਦੀ ਇੱਕ ਮਝੈਲ ਜੋ ਬਿਕਰਮਜੀਤ ਸਿੰਘ ਮਜੀਠੀਆ, ਉਹ ਜੇਲ੍ਹ ਦੇ ਅੰਦਰ ਬੰਦ ਆ, ਤਾਂ ਵੀ ਅਕਾਲੀ ਦਲ ਨੂੰ ਕੋਈ ਬਹੁਤਾ ਫਰਕ ਨਹੀਂ ਪਿਆ, ਕਿਉਂਕਿ ਸੁਖਬੀਰ ਸਿੰਘ ਬਾਦਲ ਦਾ ਕਹਿਣਾ ਸੀ ਕਿ 2027 ਦੇ ਵਿੱਚ ਸਾਡੀ ਸਰਕਾਰ ਬਣੇਗੀ। ਇਹ ਲੱਗਦਾ ਸੱਚ ਹੁੰਦਾ ਜਾ ਰਿਹਾ। ਹੁਣ ਵੇਖਣਾ ਹੋਵੇਗਾ, ਕਿਉਂਕਿ ਹਾਲੇ ਇਹ ਕੁਝ ਪਿੰਡਾਂ ਦੇ ਰਿਜ਼ਲਟ ਨੇ ਤੇ ਸ਼ਾਮ ਆਉਂਦੇ ਆਉਂਦੇ ਦੁਪਹਿਰ 2 ਵਜੇ ਤੱਕ ਇਹ ਕਲੀਅਰ ਹੋ ਜਾਵੇਗਾ ਕਿ ਕਿਹੜੀ ਪਾਰਟੀ ਬਾਜੀ ਮਾਰਦੀ ਆ, ਕਿਉਂਕਿ 2027 ਦੇ ਇਲੈਕਸ਼ਨਾਂ ਨੂੰ ਇਸ ਤਰਨ ਤਾਰਨ ਦੇ ਇਲੈਕਸ਼ਨਾਂ ਨਾਲ ਜੋੜ ਕੇ ਵੇਖਿਆ ਜਾ ਰਿਹਾ। ਜੇ ਅਕਾਲੀ ਦਲ, ਆਮ ਆਦਮੀ ਪਾਰਟੀ ਜਾਂ ਮਨਦੀਪ ਸਿੰਘ, ਤਿੰਨਾਂ ਚੋਂ ਜਿਹੜਾ ਬਾਜੀ ਮਾਰਦਾ, ਉਸ ਦਾ ਮੁਕਾਬਲਾ 2027 ਦੇ ਵਿੱਚ ਪੂਰਾ ਫਸਮਾ ਹੋਵੇਗਾ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਸ ਦੇ ਪੰਚ ਸਰਪੰਚ ਸਾਰੇ ਪਿੰਡਾਂ 'ਚ ਆ, ਇਹਨਾਂ ਦਾ ਵੀ ਬੜਾ ਜ਼ੋਰ ਲੱਗਿਆ ਸੀ। ਹੁਣ ਦੇਖਣਾ ਹੋਵੇਗਾ ਕਿ ਕਿਹੜਾ ਬਾਜੀ ਮਾਰਦਾ।